ਜਿਹੜੇ ਲੋਕ ਕਹਿੰਦੇ ਵੀ ਕਿ ਮਹਾਂਕੁੰਭ ਦੇ ਵਿੱਚ ਨਹਾਉਣ ਨਾਲ ਬਿਮਾਰੀਆਂ ਫੈਲਦੀਆਂ ਨੇ, ਸੋਸ਼ਲ ਮੀਡੀਆ ਤੇ ਬੜਾ ਡਰਾਮਾ ਚੱਲ ਰਿਹਾ, ਕਹਿੰਦੇ ਵੀ ਨਹਾਉਣ ਦੇ ਨਾਲ ਉੱਥੇ ਬਿਮਾਰੀਆਂ ਤੁਸੀਂ ਨਾਲ ਲਿਆਓਗੇ, ਤਾਂ ਉਹਨਾਂ ਦੇ ਲਈ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਇਸ ਬੰਦੇ ਨੇ ਦੱਸਤਾ ਕਿ ਜਿਹੜਾ ਪਾਣੀ ਹੈ, ਜਲ ਹੈ, ਜਿਹੜਾ ਗੰਗਾ ਜਲ ਹੈ, ਉਹ ਦੂਸ਼ਿਤ ਨਹੀਂ ਹੈਗਾ, ਉਹ ਕਿੰਨਾ ਸਾਫ਼ ਹੈ। ਪੂਰਾ ਪ੍ਰੋਜੈਕਟ ਬਣਾਤਾ, ਪੂਰਾ ਜਿਹੜਾ ਕਹਿ ਸਕਦੇ ਆ ਵੀ ਇੱਕ ਵਿਧੀ ਬਣਾਈ ਆ, ਜਿਸ ਦੇ ਤਰੀਕੇ ਦੇ ਨਾਲ ਤੁਹਾਨੂੰ ਵੀ ਦੱਸੂਗਾ ਇਹ ਬਾਈ ਕਿ ਪਾਣੀ ਜਿਹੜਾ ਗੰਗਾ ਜਲ ਆ ਉਹ ਕਿੰਨਾ ਸ਼ੁੱਧ ਹੈ ਤੇ ਨਹਾਉਣ ਤੇ ਬਾਅਦ ਕਰੋੜਾਂ ਲੋਕ ਉੱਥੇ ਨਹਾ ਕੇ ਚਲੇ ਗਏ ਤੇ ਉਸ ਤੋਂ ਬਾਅਦ ਵੀ ਪਾਣੀ ਜਿਹੜਾ ਹੈ ਉਸੇ ਤਰ੍ਹਾਂ ਸਾਫ਼ ਪਿਆ ਗਾ। ਆਓ ਪਹਿਲਾਂ ਵੀਡੀਓ ਦੇਖਦੇ ਹਾਂ ਵੀ ਬਾਈ ਨੇ ਸਮਝਾਉਣ ਦੀ ਕੀ ਕੋਸ਼ਿਸ਼ ਕੀਤੀ ਹੈ।
हैं? दोस्तों, ये है कंच का गिलास और ये पीएच टेस्टर। अभी हम इसका संगम के, जो गंगा और यमुना का संगम, त्रिवेणी संगम है प्रयागराज में, इसका हम पानी का टेस्ट करेंगे कि इसकी पीएच वैल्यू कितनी है। तो देखिए, अभी मैं पानी
ਲਓ ਜੀ, ਚੈੱਕ ਕਰੋ ਤੁਸੀਂ, ਉਹ ਬਾਈ ਗਿਆ, ਕਹਿੰਦਾ ਮੈਂ ਦਿਖਾਉਣਾ ਤੁਹਾਨੂੰ ਪੀਐਚ ਵੈਲਿਊ ਜਿਹੜੀ ਹੈ ਗੰਗਾ ਜਲ ਦੀ। ਆ ਜਾਓ।
गंगा यमुना सरस्वती का जो संगम
ਤ੍ਰਿਵੇਣੀ ਤੋਂ ਇਹਨੇ ਜਲ ਭਰ ਲਿਆ, ਦੇਖੋ
कर रहे हैं प्रदीप जी, पानी लेकर के आए हैं आगे से।
संगम का पानी प्रयागराज में, और इसका हम पीएच टेस्ट करेंगे अभी। ये देखिए आप।
वाह।
तो आप देख सकते हैं इसका पीएच लेवल प्योर अल्कलाइन, मतलब यस, 9.9 पीएच के आसपास। तो पीएच लेवल आप चेक करिए। तो जैसा पानी आप संगम में यहाँ पाप धोने के लिए आते हैं, स्नान करने के लिए आते हैं, अपनी आत्मा की शुद्धि के लिए आते हैं, तो ये पानी बाहर से तो आपको शुद्ध कर देता है, अंदर से जो पानी आपको शुद्ध करेगा वो करेगा कंगेन वाटर, जो सेम संगम का पानी है। धन्यवाद।
वाह जी।
ਲਓ ਜੀ, ਕਹਿੰਦਾ ਤ੍ਰਿਵੇਣੀ ਸੰਗਮ ਦਾ ਪਾਣੀ ਜਿਹੜਾ ਹੈ, ਕਿਤੇ ਜਿੱਥੇ ਬਾਡੀ ਨੂੰ ਬਾਹਰੋਂ ਸਾਫ਼ ਕਰਦਾ ਹੈ, ਉੱਥੇ ਹੀ ਬਾਡੀ ਨੂੰ ਅੰਦਰੋਂ ਵੀ ਸਾਫ਼ ਕਰਦਾ। ਤੇ ਦੋਸਤੋ, ਇਸ ਬਾਈ ਨੇ ਟੈਸਟ ਕਰਕੇ ਦਿਖਾਤਾ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਜਿਹੜੇ ਬੋਲਦੇ ਨੇ ਆਵਾ ਤਵਾ, ਉਹਨਾਂ ਵਾਸਤੇ ਰਿਪਲਾਈ ਹੈ। ਜਿਹੜੇ ਕਹਿੰਦੇ ਨੇ ਵੀ ਗੰਗਾ ਜਲ ਦੂਸ਼ਿਤ ਹੋ ਗਿਆ, ਇੰਨੇ ਲੋਕ ਉੱਥੇ ਨਹਾ ਕੇ ਆਏ ਨੇ, ਬਿਮਾਰੀਆਂ ਛੱਡ ਆਏ, ਤਾਂ ਉਹਨਾਂ ਦੇ ਲਈ ਰਿਪਲਾਈ ਆ। ਤਾਂ ਦੋਸਤੋ, ਹੁਣ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚ ਜੇ ਜਿਹੜੇ ਅਫਵਾਹਾਂ ਫੈਲਾਉਂਦੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜੇ। ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ 'ਚ ਰਾਏ ਕਰਿਓ ਸਾਂਝੀ। ਧੰਨਵਾਦ।